ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਲੋਕ baat ਸੁਣਾਉਣੇ ਆ, ਦੀਵੇ ਦੀ ਲੋਅ ਹੇਠ ਇੱਕ ਲੋਕ ਕਹਾਣੀ। ਲੋਕ ਕਹਾਣੀ ਇਹ ਆ ਕਿ ਇੱਕ ਵਿਆਹੁਤਾ ਜੋੜਾ ਇੱਕ ਪਿੰਡ ਵਿੱਚ ਰਹਿੰਦਾ। ਹਰਮਨ ਵਰਗਾ ਉਹ ਬੰਦਾ ਤੇ ਉਸ ਦੀ ਘਰ ਵਾਲੀ, ਮਤਲਬ ਹਰਮਨ ਤੇ ਹਰਮਨ ਦੀ ਘਰ ਵਾਲੀ ਇੱਕ ਪਿੰਡ ਵਿੱਚ ਰਹਿੰਦੇ ਨੇ। ਤਾਂ ਹਰਮਨ ਦੀ ਘਰ ਵਾਲੀ ਹਰਮਨ ਤੋਂ ਬਹੁਤ ਤੰਗ ਹੋਈ, ਤਾਂ ਉਸ ਨੂੰ ਕਹਿੰਦੀ ਵੀ ਤੂੰ ਕੋਈ ਕੰਮਕਾਜ ਕਰਿਆ ਕਰ, ਸਾਰਾ ਦਿਨ ਵਿਹਲੇ ਤੁਰਿਆ ਫਿਰਦਾ ਰਹਿਣਾ, ਕੋਈ ਰੋਜੀ ਰਿਜ਼ਕ ਦਾ ਕਮਾ ਕੇ ਲਿਆ, ਆਪਾਂ ਇਸ ਤਰ੍ਹਾਂ ਤਾਂ ਆਪਣਾ ਗੁਜ਼ਾਰਾ ਨਹੀਂ ਹੋਣਾ। ਤਾਂ ਹਰਮਨ ਸੋਚਾਂ ਦੇ ਵਿੱਚ ਪੈ ਜਾਂਦਾ। ਤਾਂ ਉਸਦੀ ਘਰ ਵਾਲੀ ਕਹਿੰਦੀ ਵੀ ਤੂੰ ਇਸ ਤਰ੍ਹਾਂ ਕਰ ਕਿ ਵਿਦੇਸ਼ ਜਾ ਤੇ ਵਿਦੇਸ਼ੋਂ ਰੋਜੀ ਰਿਜ਼ਕ ਕਮਾ ਕੇ ਲਿਆ, ਤਾਂ ਜੋ ਆਪਾਂ ਆਪਦਾ ਗੁਜ਼ਾਰਾ ਚੰਗੀ ਤਰ੍ਹਾਂ ਕਰ ਸਕੀਏ। ਹਰਮਨ ਮੰਨ ਜਾਂਦਾ। ਤਾਂ ਹਰਮਨ ਨੂੰ ਉਸਦੀ ਘਰ ਵਾਲੀ ਪੰਜ ਰੋਟੀਆਂ ਬੰਨ੍ਹ ਕੇ ਤੇ ਉਸ ਨੂੰ ਤੋਰ ਦਿੰਦੀ ਹੈ। ਹਰਮਨ ਚਲੋ ਚਾਲ ਚਲੋ ਚਾਲ ਜੰਗਲ ਵਿੱਚ ਦੀ ਹੁੰਦਾ ਹੋਇਆ ਇੱਕ ਪਿੱਪਲ ਥੱਲੇ ਰੁਕ ਜਾਂਦਾ ਰੋਟੀ ਖਾਣ ਲਈ। ਜਦੋਂ ਹਰਮਨ ਪਿੱਪਲ ਥੱਲੇ ਰੁਕ ਜਾਂਦਾ ਤਾਂ ਪਿੱਪਲ ਦੇ ਥੱਲੇ ਬਹਿ ਕੇ ਰੋਟੀਆਂ ਦਾ ਪੋਣਾ ਖੋਲ੍ਹਦਾ ਤੇ ਕਹਿੰਦਾ, ਇੱਕ ਖਾਵਾਂ ਕਿ ਦੋ ਖਾਵਾਂ ਕਿ ਪੰਜੇ ਦੀਆਂ ਪੰਜੇ। ਜਦੋਂ ਇੱਦਾਂ ਕਹਿੰਦਾ ਤਾਂ ਉਸ ਪਿੱਪਲ ਦੇ ਦਰਖਤ ਉੱਪਰ ਪੰਜ ਪਰੀਆਂ ਰਹਿੰਦੀਆਂ ਨੇ। ਪਰੀਆਂ ਸੋਚਦੀਆਂ ਵੀ ਇਹ ਬੰਦਾ ਤਾਂ ਆਪਾਂ ਨੂੰ ਪੰਜੇ ਦੀਆਂ ਪੰਜੇ ਨੂੰ ਖਾ ਜਾਏਗਾ, ਤੇ ਕਿਉਂ ਨਾ ਇਹਨਾਂ ਦੇ ਅੱਗੇ ਜਾ ਕੇ ਆਪਾਂ ਮਿੰਨਤ ਤਰਲਾ ਕਰ ਲਈਏ। ਤਾਂ ਪਰੀਆਂ ਪਿੱਪਲ ਦੇ ਦਰਖਤ ਤੋਂ ਹੇਠਾਂ ਆ ਜਾਂਦੀਆਂ। ਹਰਮਨ ਅੱਗੇ ਆ ਕੇ ਕਹਿੰਦੀਆਂ ਵੀ ਸਾਨੂੰ ਨਾ ਖਾ, ਸਾਡੀ ਜਾਨ ਬਖਸ਼ ਦੇ ਤੇ ਜੋ ਤੂੰ ਮੰਗੇਗਾ ਅਸੀਂ ਤੈਨੂੰ ਦੇ ਦਾਂਗੇ। ਹਰਮਨ ਕਹਿੰਦਾ ਵੀ ਮੈਂ ਤਾਂ ਖਾਵਾਂਗਾ ਹੀ ਤੁਹਾਨੂੰ, ਮੈਂ ਤਾਂ ਨਹੀਂ ਛੱਡਦਾ। ਉਹ ਆਂਦੀਆਂ ਵੀ ਇੱਦਾਂ ਨਾ ਕਰ, ਤੈਨੂੰ ਅਸੀਂ ਸਾਰੀ ਜ਼ਿੰਦਗੀ ਦਾ ਇੱਕ ਰੋਜੀ ਰਿਜ਼ਕ ਦਾ ਸਾਧਨ ਦੇ ਦਿੰਦੇ ਹਾਂ ਵੀ ਤੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ। ਉਹ ਆਂਦਾ ਉਹ ਕੀ? ਤਾਂ ਪਰੀਆਂ ਉਹਨਾਂ ਨੂੰ ਇੱਕ ਪਤੀਲਾ ਦਿੰਦੀਆਂ। ਜਦੋਂ ਪਰੀਆਂ ਹਰਮਨ ਨੂੰ ਪਤੀਲਾ ਦਿੰਦੀਆਂ ਤੇ ਪਤੀਲਾ ਦੇ ਕੇ ਕਹਿੰਦੀਆਂ ਵੀ ਇਹਦੇ ਵਿੱਚ ਜੋ ਬੋਲੋਗੇ ਉਹ ਰਿੱਝ ਕੇ ਤਿਆਰ ਹੋ ਜਾਏਗਾ। ਤਾਂ ਹਰਮਨ ਨੂੰ ਉਸ ਗੱਲ 'ਤੇ ਯਕੀਨ ਨਹੀਂ ਆਉਂਦਾ। ਤਾਂ ਹਰਮਨ ਕਹਿੰਦਾ ਵੀ ਤੁਸੀਂ ਮੇਰੇ ਨਾਲ ਮੇਰਾ ਮਜ਼ਾਕ ਨਾ ਉਡਾਓ ਤੇ ਇਹ ਸੱਚ ਨਹੀਂ ਹੋ ਸਕਦਾ। ਉਹ ਕਹਿੰਦਾ ਵੀ ਤੂੰ ਬੋਲ ਕੇ ਦੇਖ, ਉਹੀ ਬਣ ਜਾਏਗਾ। ਤਾਂ ਹਰਮਨ ਕਈ ਪ੍ਰਕਾਰ ਦਾ ਭੋਜ ਮਤਲਬ ਕਹਿੰਦਾ ਤੇ ਉਹ ਬਣ ਕੇ ਤਿਆਰ ਹੋ ਜਾਂਦਾ। ਹਰਮਨ ਆਂਹਦਾ ਵੀ ਇਹ ਤਾਂ ਗੱਲ ਸੱਚੀ ਹੈ। ਹਰਮਨ ਪਤੀਲਾ ਮੋਢੇ 'ਤੇ ਟੰਗ ਕੇ ਤੇ ਵਾਪਸ ਆਪਦੇ ਘਰ ਨੂੰ ਖੁਸ਼ੀ-ਖੁਸ਼ੀ ਪਰਤਦਾ ਤੇ ਸੋਚਦਾ ਰਾਹ ਦੇ ਵਿੱਚ ਵੀ ਉਹਦੀ ਘਰ ਵਾਲੀ ਬਹੁਤ ਖੁਸ਼ ਹੋਏਗੀ। ਰਾਹ ਦੇ ਵਿੱਚ ਉਹਨੂੰ ਰਾਤ ਪੈ ਜਾਂਦੀ ਹੈ ਤੇ ਜਦੋਂ ਰਾਤ ਪੈ ਜਾਂਦੀ ਹੈ ਤਾਂ ਇੱਕ ਬੁੱਢੀ ਮਾਈ ਦਾ ਘਰ ਜੰਗਲ ਦੇ ਵਿੱਚ ਹੁੰਦਾ, ਤਾਂ ਉਹ ਉਸ ਕੋਲੇ ਰੁਕ ਜਾਂਦਾ।
ਬੁੱਢੀ ਮਾਈ ਨੂੰ ਜਾ ਕੇ ਕਹਿੰਦਾ ਵੀ ਮੇਰੇ ਇੱਥੇ ਰਹਿਣ ਦਾ ਇੰਤਜ਼ਾਮ ਕਰੋ, ਮੈਂ ਇੱਥੇ ਰਹਿਣਾ ਮਾਤਾ ਜੀ। ਤਾਂ ਉਹ ਮਾਤਾ ਅੱਗੋਂ ਕਹਿੰਦੀ ਵੀ ਤੂੰ ਰਹਿ ਤਾਂ ਲੈ, ਪਰ ਰੋਟੀ ਪਾਣੀ ਮੈਂ ਤੈਨੂੰ ਨਹੀਂ ਦੇ ਸਕਦੀ, ਮੇਰੇ ਤਾਂ ਹੱਥ 'ਤੇ ਫੁੰਸੀਆਂ ਹੋਈਆਂ। ਤਾਂ ਅੱਗੋਂ ਹਰਮਨ ਕਹਿੰਦਾ ਵੀ ਰੋਟੀ ਪਾਣੀ ਦੀ ਕੋਈ ਚਿੰਤਾ ਨਾ ਕਰ ਮਾਤਾ, ਉਹਦਾ ਹੱਲ ਮੇਰੇ ਕੋਲ ਹੈਗਾ, ਤੁਸੀਂ ਮੈਨੂੰ ਬਸ ਰਹਿਣ ਲਈ ਇੱਕ ਰਾਤ ਗੁਜ਼ਾਰਨ ਲਈ ਇੱਥੇ ਥਾਂ ਦੇ ਦਿਓ। ਤਾਂ ਮਾਤਾ ਕਹਿੰਦੀ ਵੀ ਠੀਕ ਹੈ। ਤੇ ਮਾਤਾ ਕਹਿੰਦੀ ਵੀ ਰੋਟੀ ਕਿੱਥੋਂ ਖਾਵਾਂਗੇ? ਤਾਂ ਉਹ ਪਤੀਲੇ ਦੇ ਵਿੱਚ ਅਰਜ਼ ਕਰਦਾ, ਜੋ ਜੋ ਅਰਜ਼ ਕਰਦਾ ਬਣ ਕੇ ਤਿਆਰ ਹੋ ਜਾਂਦਾ। ਤੇ ਬੁੱਢੀ ਮਾਈ ਹੱਕੀ ਬੱਕੀ ਰਹਿ ਜਾਂਦੀ। ਬੁੱਢੀ ਮਾਈ ਰਾਤ ਨੂੰ ਸੋਚਦੀ ਹੈ ਵੀ ਕਿਉਂ ਨਾ ਆਪਾਂ ਪਤੀਲੇ ਨਾਲ ਪਤੀਲਾ ਹੀ ਬਦਲ ਦਈਏ, ਕਿਉਂਕਿ ਬੁੱਢੀ ਮਾਈ ਕੋਲ ਇਹੋ ਜਿਹਾ ਪਤੀਲਾ ਹੁੰਦਾ। ਜਦੋਂ ਹਰਮਨ ਸੌਂ ਜਾਂਦਾ ਤੇ ਮਾਤਾ ਪਤੀਲਾ ਚੱਕ ਕੇ ਪਤੀਲੇ ਨਾਲ ਬਦਲ ਦਿੰਦੀ। ਸਵੇਰੇ ਹਰਮਨ ਖੁਸ਼ੀ-ਖੁਸ਼ੀ ਉੱਠਦਾ ਤੇ ਤੇਜ਼ੀ ਨਾਲ ਆਪਦੀ ਘਰ ਵਾਲੀ ਨੂੰ ਮਿਲਣ ਲਈ ਨਿਕਲਦਾ ਕਿ ਛੇਤੀ ਜਾਣੇ ਜਾ ਕੇ ਉਹਨੂੰ ਮੈਂ ਖੁਸ਼ੀ ਦੀ ਖਬਰ ਦੇਵਾਂ। ਘਰੇ ਪਹੁੰਚ ਜਾਂਦਾ ਹਰਮਨ। ਹਰਮਨ ਘਰੇ ਪਹੁੰਚ ਕੇ ਆਂਦਾ ਵੀ ਇਹ ਘਰ ਵਾਲੀ ਨੂੰ ਕਹਿੰਦਾ ਵੀ ਲੈ ਭਗਵਾਨੇ, ਆਪਾਂ ਆਪਦੀ ਸਾਰੀ ਉਮਰ ਦੀ ਰੋਜੀ ਰਿਜ਼ਕ ਦਾ ਹੱਲ ਕਰ ਲਿਆ, ਹੁਣ ਆਪਾਂ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਆ, ਬਸ ਆਪਾਂ ਹੁਕਮ ਦੇਣਾ ਤੇ ਰੋਟੀ ਬਣ ਕੇ ਤਿਆਰ। ਉਹ ਆਂਦੀ ਵੀ ਤੂੰ ਗੱਲਾਂ ਨਾ ਬਹੁਤੀਆਂ ਮਾਰ ਤੇ ਕੰਮ ਕਰ, ਇਹੋ ਜਿਹੀਆਂ ਗੱਲਾਂ ਨਾ ਕਰ ਮਜ਼ਾਕ ਵਾਲੀਆਂ। ਉਹ ਆਂਦਾ ਵੀ ਨਹੀਂ ਨਹੀਂ ਭਗਵਾਨੇ, ਕਹਿੰਦਾ ਵੀ ਤੂੰ ਆਹ ਪਤੀਲਾ ਲਿਆਂਦਾ ਮੈਂ, ਤੂੰ ਪਤੀਲੇ ਦੇ ਵਿੱਚ ਬੋਲ, ਜੋ ਬੋਲੇਂਗੀ ਬਣ ਕੇ ਤਿਆਰ ਹੋ ਜੂ। ਉਹ ਆਂਦੀ ਵੀ ਤੂੰ ਰਹਿਣ ਦੇ, ਕਹਿੰਦਾ ਵੀ ਬੋਲ ਕੇ ਦੇਖ। ਉਹ ਬੋਲਦੇ ਆ, ਕਈ ਪ੍ਰਕਾਰ ਦਾ ਭੋਜਨ ਬੋਲਦੇ ਆ, ਪਰ ਉਹ ਕਿੱਥੋਂ ਬਣੇ ਜਦੋਂ ਪਤੀਲੇ ਬਦਲਤਾ। ਤਾਂ ਹਰਮਨ ਨੂੰ ਬਹੁਤ ਗੁੱਸਾ ਚੜ੍ਹਦਾ। ਹਰਮਨ ਆਂਦਾ ਵੀ ਪਰੀਆਂ ਤਾਂ ਆਪਣੇ ਨਾਲ ਧੋਖਾ ਕਰ ਗਈਆਂ। ਉਹ ਉਹਨੂੰ ਆਂਦਾ ਵੀ ਤੂੰ ਮੇਰੀ ਰੋਟੀ ਬੰਨ੍ਹ ਦੇ, ਫਿਰ ਮੈਂ ਦੁਬਾਰੇ ਜਾਂਦਾ ਹੁਣ। ਚਲੋ ਜੀ, ਉਹ ਜੰਗਲ ਵਿੱਚ ਦੀ ਹੁੰਦਾ ਹੋਇਆ ਉਸੇ ਪਿੱਪਲ ਥੱਲੇ ਆ ਕੇ ਬਹਿ ਜਾਂਦਾ ਤੇ ਉਵੇਂ ਹੀ ਕਹਿੰਦਾ ਵੀ ਇੱਕ ਖਾਵਾਂ ਕਿ ਦੋ ਖਾਵਾਂ ਕਿ ਪੰਜੇ ਦੀਆਂ ਪੰਜੇ। ਪਰੀਆਂ ਫੇਰ ਥੱਲੇ ਆ ਜਾਂਦੀਆਂ। ਪਰੀਆਂ ਆ ਕੇ ਆਂਦੀਆਂ ਵੀ ਹੁਣ ਕੀ ਗੱਲ ਹੋ ਗਈ? ਉਹ ਆਂਦਾ ਵੀ ਤੁਸੀਂ ਮੇਰੇ ਨਾਲ ਕੀਤਾ ਧੋਖਾ, ਉਹ ਪਤੀਲਾ ਤਾਂ ਕੰਮ ਹੀ ਨਹੀਂ ਕਰਦਾ। ਉਹ ਆਂਦੀਆਂ ਵੀ ਇਹ ਤਾਂ ਹੋ ਨਹੀਂ ਸਕਦਾ। ਪਰੀਆਂ ਕਹਿੰਦੀਆਂ ਵੀ ਚਲੋ ਉਹ ਪਤੀਲਾ ਨਹੀਂ ਕੰਮ ਕਰਦਾ ਤੇ ਹੁਣ ਤੈਨੂੰ ਅਸੀਂ ਇੱਕ ਬੱਕਰੀ ਦਿੰਦੇ ਹਾਂ, ਬੱਕਰੀ ਨੂੰ ਜੋ ਪਾਏਗਾ ਉਹ ਖਾਊਗੀ ਤੇ ਉਸ ਤੋਂ ਬਾਅਦ ਜਿਹੜੀਆਂ ਮੀਂਗਣਾ ਕਰੂਗੀ ਨਾ ਉਹ ਸੋਨੇ ਦੀਆਂ ਹੋਣਗੀਆਂ। ਹਰਮਨ ਕਹਿੰਦਾ ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦਾ ਇਹ ਤਾਂ ਬਹੁਤ ਨਜ਼ਾਰੇ ਵਾਲੀ ਗੱਲ ਆ, ਕਹਿੰਦਾ ਆਪਾਂ ਤਾਂ ਦੁਨੀਆ ਤੋਂ ਸਭ ਤੋਂ ਅਮੀਰ ਬੰਦੇ ਬਣ ਜਾਂਗੇ। ਚਲੋ ਜੀ, ਉਹ ਬੱਕਰੀ ਲੈ ਕੇ ਉਸੇ ਰਸਤੇ ਵਾਪਸ ਆਉਂਦਾ ਤੇ ਉਹਨੂੰ ਰਾਤ ਪੈ ਜਾਂਦੀ ਹੈ ਤੇ ਉਸੇ ਬੁੱਢੀ ਮਾਈ ਕੋਲੇ ਰੁਕਦਾ। ਬੁੱਢੀ ਮਾਈ ਦੇ ਉੱਥੇ ਆ ਕੇ ਉਹ ਬੱਕਰੀ ਬੰਨ੍ਹ ਦਿੰਦਾ ਤੇ ਕਹਿੰਦਾ ਵੀ ਅੱਜ ਰਾਤ ਮਾਤਾ ਮੈਂ ਇੱਥੇ ਫੇਰ ਰੁਕਣਾ। ਚਲੋ ਮਾਤਾ ਕਹਿੰਦੀ ਵੀ ਰੁਕ ਭਾਈ। ਜਦੋਂ ਹਰਮਨ ਉੱਥੇ ਰੁਕਦਾ ਤੇ ਉਹ ਬੱਕਰੀ ਉੱਥੋਂ ਮਾੜਾ ਮੋਟਾ ਖਾਂਦੀ ਹੈ ਤੇ ਉੱਥੇ ਮੀਂਗਣਾ ਕਰਦੀ ਹੈ ਤੇ ਬੁੱਢੀ ਮਾਈ ਨੂੰ ਪਤਾ ਲੱਗ ਜਾਂਦਾ ਵੀ ਬੱਕਰੀ ਤਾਂ ਸੋਨੇ ਦੀ ਮੀਂਗਣਾ ਕਰਦੀ ਹੈ।
ਬੁੱਢੀ ਕੀ ਕਰਦੀ ਆ, ਰਾਤੋਂ ਰਾਤ ਜਾ ਕੇ ਉਹੋ ਜਿਹੀ ਬੱਕਰੀ ਲਿਆ ਕੇ ਤੇ ਉਹ ਬੱਕਰੀ ਨਾਲ ਬੱਕਰੀ ਬਦਲ ਦਿੰਦੀ ਆ। ਹਰਮਨ ਫੇਰ ਖੁਸ਼ੀ-ਖੁਸ਼ੀ ਘਰੇ ਜਾਂਦਾ ਤੇ ਆਪਦੀ ਘਰ ਵਾਲੇ ਨੂੰ ਕਹਿੰਦਾ ਵੀ ਲੈ ਭਗਵਾਨੇ, ਹੁਣ ਆਪਾਂ ਦੁਨੀਆ ਵਿੱਚ ਸਭ ਤੋਂ ਅਮੀਰ ਬੰਦੇ ਬਣ ਜਾਣਾ ਤੇ ਆਪਣੀ ਬੱਕਰੀ ਹੁਣ ਸੋਨੇ ਦੀਆਂ ਮੀਂਗਣਾ ਕਰਦੀ ਆ। ਉਹਦੇ ਹਰਮਨ ਦੀ ਘਰ ਵਾਲੀ ਆਂਦੀ ਵੀ ਕੰਮ ਵਾਲੀ ਕੰਮ ਗੱਲ ਕਰਿਆ ਕਰ, ਇਹੋ ਜਿਹੀ ਫਾਲਤੂ ਕੰਮ ਨਾ ਕਰਿਆ ਕਰ। ਉਹ ਆਂਦਾ ਵੀ ਨਹੀਂ, ਕਹਿੰਦਾ ਤੂੰ ਇਹਨੂੰ ਨੀਰਾ ਚਾਰਾ ਪਾ, ਫਿਰ ਦੇਖੀ ਸੋਨੇ ਦੀਆਂ ਮੀਂਗਣਾ ਕਰੂਗੀ। ਉਹ ਵਿਚਾਰੀ ਨੂੰ ਪਾਉਂਦੇ ਆ ਦਾਣੇ ਦੂਣੇ, ਉਹ ਮੀਂਗਣਾ ਕਰਦੀ ਆ। ਉਹਨੇ ਕਿਹੜੀਆਂ ਮੀਂਗਣਾ ਸੋਨੇ ਦੀਆਂ ਕਰਨੀਆਂ ਸੀ, ਉਹਨੇ ਉਹੀ ਮੀਂਗਣਾ ਕੀਤੀਆਂ ਜਿਹੜੀਆਂ ਕਰਦੀ ਹੁੰਦੀ। ਚਲੋ ਜੀ, ਹਰਮਨ ਨੂੰ ਬਹੁਤ ਗੁੱਸਾ ਆਇਆ। ਹਰਮਨ ਕਹਿੰਦਾ ਵੀ ਪਰੀਆਂ ਤਾਂ ਧੋਖਾ ਹੀ ਕਰਦੀਆਂ, ਤਾਂ ਮੈਂ ਉੱਥੇ ਉੱਥੇ ਮੀਂਗਣਾ ਕਰਦੀਆਂ ਸੋਨੇ ਦੀਆਂ, ਉਦੋਂ ਬਾਅਦ ਮਤਲਬ ਇੱਥੇ ਮੀਂਗਣਾ ਹੀ ਨਹੀਂ ਕੀਤੀਆਂ, ਪਤੀਲੇ ਨਾਲ ਵੀ ਉਹਨਾਂ ਨੇ ਧੋਖਾ ਕੀਤਾ। ਚਲੋ ਜੀ, ਉਸੇ ਤਰ੍ਹਾਂ ਰੋਟੀਆਂ ਬਣਾ ਕੇ ਉਸੇ ਪਿੱਪਲ ਥੱਲੇ ਬਹਿੰਦਾ ਤੇ ਫੇਰ ਉਹੀ ਕਹਿੰਦਾ ਵੀ ਹੁਣ ਇੱਕ ਖਾਵਾਂ ਕਿ ਦੋ ਖਾਵਾਂ ਕਿ ਪੰਜੇ ਦੀਆਂ ਪੰਜੇ। ਪਰੀਆਂ ਥੱਲੇ ਉਤਰ ਆਉਂਦੀਆਂ। ਥੱਲੇ ਉਤਰ ਕੇ ਪਰੀਆਂ ਕਹਿੰਦੀਆਂ ਵੀ ਭਾਈ ਹੁਣ ਕੀ ਹੋ ਗਿਆ? ਉਹ ਕਹਿੰਦਾ ਵੀ ਤੁਸੀਂ ਕਰਦੇ ਹੋ ਮੇਰੇ ਨਾਲ ਧੋਖਾ, ਤੁਹਾਡੀ ਜਿਹੜੀ ਚੀਜ਼ ਤੁਸੀਂ ਮੈਨੂੰ ਦਿੰਦੇ ਹੋ ਇੱਥੇ ਇੱਥੇ ਕੰਮ ਕਰਦੀ ਆ, ਘਰੇ ਜਾ ਕੇ ਤਾਂ ਕੰਮ ਹੀ ਨਹੀਂ ਕਰਦੀ ਉਹ। ਗਾਹਾਂ ਮੇਰੀ ਘਰ ਵਾਲੀ ਮੇਰੇ ਨਾਲ ਲੜੂਗੀ ਹੁਣ ਇਸ ਵਾਰ ਤਾਂ। ਉਹ ਆਂਹਦੀ ਵੀ ਐਂ ਤਾਂ ਹੋ ਨਹੀਂ ਸਕਦਾ। ਉਹ ਆਂਹਦਾ ਇਸ ਤਰ੍ਹਾਂ ਹੀ ਹੋਇਆ। ਤਾਂ ਹਰਮਨ ਨੇ ਸਾਰੀ ਵਾਰਤਾ ਦੱਸੀ। ਉਹ ਆਂਹਦੀਆਂ ਵੀ ਫਿਰ ਉਹ ਸਮਾਨ ਤੇਰਾ ਉਹ ਬੁੱਢੀ ਮਾਈ ਬਦਲ ਦਿੰਦੀ ਹੈ। ਚਲੋ ਜੀ, ਪਰੀਆਂ ਉਹਨਾਂ ਨੂੰ ਕਹਿੰਦੀਆਂ, ਪਰੀਆਂ ਹਰਮਨ ਨੂੰ ਕਹਿੰਦੀਆਂ ਵੀ ਇੱਦਾਂ ਕਰ, ਹੁਣ ਤੈਨੂੰ ਅਸੀਂ ਇੱਕ ਰੱਸਾ ਅਤੇ ਇੱਕ ਡੰਡਾ ਦਿੰਦੇ ਹਾਂ। ਇਹ ਡੰਡੇ ਇਹ ਤੂੰ ਕਹਿ, ਇਹ ਜਦੋਂ ਚੀਜ਼ ਵਰਤਣੀ ਹੋਈ ਤਾਂ ਤੂੰ ਇਹ ਕਹਿਣਾ ਕਿ ਝੁਰਲੂ ਰੱਸੇ ਨੂੰ ਗੰਢ। ਠੀਕ ਹੈ ਜੀ। ਇਹ ਚੀਜ਼ ਲੈ ਕੇ ਹਰਮਨ ਤੁਰ ਪੈਂਦਾ। ਬੁੱਢੀ ਮਾਈ ਕੋਲੇ ਫੇਰ ਉਹਨੂੰ ਰਾਤ ਪੈ ਜਾਂਦੀ, ਉੱਥੇ ਰੁਕ ਜਾਂਦਾ ਅਤੇ ਬੁੱਢੀ ਮਾਈ ਨੂੰ ਮਤਲਬ ਜਦੋਂ ਰਸੋਈ 'ਚ ਦੇਖਦਾ ਤਾਂ ਉਹ ਪਤੀਲੇ 'ਚ ਸਮਾਨ ਤਿਆਰ ਕਰੀ ਜਾਂਦੀ ਹੁੰਦੀ ਆ, ਉਹੀ ਬੱਕਰੀ ਉਹਨੇ ਬੰਨ੍ਹ ਰੱਖੀ ਹੁੰਦੀ ਆ, ਮੀਂਗਣਾ ਕਰੀ ਜਾਂਦੀ ਹੁੰਦੀ ਆ। ਤਾਂ ਉਹਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ ਵੀ ਸਮਾਨ ਤਾਂ ਇੱਥੇ ਬਦਲਿਆ ਗਿਆ। ਚਲੋ ਜੀ, ਉਹ ਬੁੱਢੀ ਨੂੰ ਕਹਿੰਦਾ ਵੀ ਮੇਰਾ ਸਮਾਨ ਵਾਪਸ ਕਰ ਮਾਈ, ਵੀ ਮੇਰਾ ਪਤੀਲਾ ਅਤੇ ਮੇਰੀ ਜਿਹੜੀ ਬੱਕਰੀ ਹੈ ਤੂੰ ਵਾਪਸ ਕਰ। ਉਹ ਆਂਹਦੀ ਵੀ ਨਾ ਨਾ ਨਾ। ਬੁੱਢੀ ਮਾਈ ਤਾਂ ਆਪਦੇ ਮੁੰਡੇ ਸੱਦ ਲੈਂਦੀ ਹੈ ਚਾਰ ਪੰਜ ਅਤੇ ਕਹਿੰਦੀ ਵੀ ਇਹਨੂੰ ਕੁੱਟੋ, ਇਹ ਤਾਂ ਆਪਣਾ ਸਮਾਨ ਮੰਗਦਾ। ਤਾਂ ਪਰ ਉਹ ਜਦੋਂ ਉਹਦੇ ਨੇੜੇ ਹੋਣ ਲੱਗ ਜਾਂਦਾ ਤਾਂ ਉਹ ਕਹਿ ਦਿੰਦਾ ਵੀ ਝੁਰਲੂ ਰੱਸੇ ਨੂੰ ਗੰਢ। ਤਾਂ ਉਹ ਸਾਰੇ ਪਰਿਵਾਰ ਨੂੰ ਰੱਸਾ ਬੰਨ੍ਹ ਲੈਂਦਾ ਅਤੇ ਡੰਡਾ ਉਹਨਾਂ ਦੀ ਕੁਟਾਈ ਕਰਦਾ ਅਤੇ ਉਹ ਫਿਰ ਇਸ ਤਰ੍ਹਾਂ ਉਹ ਆਪਦਾ ਪਤੀਲਾ ਅਤੇ ਬੱਕਰੀ ਲੈ ਕੇ ਘਰੇ ਪਹੁੰਚ ਜਾਂਦਾ। ਘਰੇ ਪਹੁੰਚ ਜਾਂਦਾ ਅਤੇ ਆਪਦੀ ਘਰ ਵਾਲੀ ਨੂੰ ਦਿੰਦਾ ਵੀ ਆਹ ਚੱਕ ਘਰ ਭਗਵਾਨ ਨੇ ਵੀ ਮੈਂ ਤਾਂ ਆਹ ਲਿਆ। ਅਤੇ ਘਰ ਵਾਲੀ ਉਹਦੀ ਬਹੁਤ ਖੁਸ਼ ਹੁੰਦੀ ਹੈ ਵੀ ਵਾਹ ਜੀ ਵਾਹ, ਤਾਂ ਬਹੁਤ ਕਮਾਲ ਦੀ ਗੱਲ ਹੋ ਗਈ। ਉਹ ਦਿਨਾਂ 'ਚ ਹੀ ਅਮੀਰ ਬਣ ਜਾਂਦੇ। ਜੋ ਦਿਨਾਂ 'ਚ ਅਮੀਰ ਬਣ ਜਾਂਦੇ ਅਤੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਵੀ ਕਰਦੇ ਤਾਂ ਇਹ ਕੁਛ ਹੈ ਨਹੀਂ ਅਤੇ ਇੰਨਾ ਮਤਲਬ ਧਨ ਦੌਲਤ ਕਿੱਥੋਂ ਆ ਰਹੀ ਆ। ਤਾਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਇਹਨਾਂ ਕੋਲ ਇੱਕ ਬੱਕਰੀ ਅਤੇ ਇੱਕ ਪਤੀਲਾ। ਤਾਂ ਸਾਰੇ ਪਿੰਡ ਵਾਲੇ ਰਲ ਕੇ ਉਹ 'ਤੇ ਹਮਲਾ ਕਰ ਦਿੰਦੇ। ਜਦੋਂ ਹਮਲਾ ਕਰਦੇ ਆ ਤਾਂ ਘਰ ਵਾਲੀ ਆਂਹਦੀ ਵੀ ਹੁਣ ਆਪਾਂ ਹਰਮਨ ਕੀ ਕਰਾਂਗੇ? ਤਾਂ ਹਰਮਨ ਕਹਿੰਦਾ ਵੀ ਇਹਦਾ ਇਲਾਜ ਵੀ ਆਪਣੇ ਕੋਲ ਹੈਗਾ।
ਤਾਂ ਹਰਮਨ ਕਹਿੰਦਾ ਵੀ ਝੋਲੂ ਰੱਸੇ ਨੂੰ ਗੰਢ। ਚਲੋ ਸਾਰੇ ਪਿੰਡ ਵਾਲੇ ਬੰਨੇ ਜਾਂਦੇ ਆ ਤੇ ਸਾਰਿਆਂ 'ਤੇ ਡੰਡਾ ਫਿਰਦਾ। ਇਸ ਤਰ੍ਹਾਂ ਪਿੰਡ ਵਾਲੇ ਭੱਜ ਜਾਂਦੇ ਆ ਤੇ ਹਰਮਨ ਤੇ ਹਰਮਨ ਦੀ ਘਰ ਵਾਲੀ ਖੁਸ਼ੀ-ਖੁਸ਼ੀ ਰਹਿੰਦੇ। ਇਹ ਸੀ ਮੇਰੀ baat ਤੇ ਉੱਤੋਂ ਪੈ ਗਈ ਰਾਤ।